ਸਾਰਾ ਦਿਨ ਬੇਲ ਗੰਗੀ ਦੇ ਉਜਾਰੇ।
ਉਹ ਤੂੰ ਕਰਦਾ ਕੀ ਆ ਓਏ?
ਰੇਪ। ਉਹ ਮੇਰਾ ਮਤਲਬ ਰੈਪ ਕਰਦਾ। ਓਕੇ।
ਉਹ ਰੈਪ ਰੂਪ ਤਾਂ ਤੁਸੀਂ ਕਿਹੜਾ ਕਰਦੇ ਹੋ? ਕਰਦੇ ਤਾਂ ਤੁਸੀਂ ਹੋਰ ਕੀ ਕਰਦੇ ਹੋ ਓਏ?
ਰੇਪ ਹੀ ਹੋ। ਤੇਰੀ ਮਾਂ। ਉਹ ਮੇਰਾ ਮਤਲਬ ਤੇਰੀ ਮਾਂ, ਮੇਰੀ ਮਾਂ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਾ ਅੰਦਰੋਂ। ਓਕੇ।
ਉਹ ਸੇਵਾ ਸੂਵਾ ਤਾਂ ਤੁਸੀਂ ਕਿਹੜੀ ਕਰਦੇ ਹੋ? ਕਰਦੇ ਤਾਂ ਤੁਸੀਂ ਮਾਂ ਬੋਲੀ ਦੀ ਅੱਛਾ, ਕਿਹੜੇ ਗਾਣੇ ਗਾ ਲੈਂਦਾ ਤੂੰ?
ਮਾਂ ਭੈਣੀ ਹੋ। ਮੈਂ ਗੰਦੇ ਜਿਹੇ ਗਾਣੇ ਗਾ ਲੈਂਦਾ।
ਉਹ ਸੁਣਾ ਦੇ ਵੀਰਾ ਬਣ ਕੇ ਇੱਕ।
ਸਾਥੋਂ ਮੈਂ ਲੜ ਗਿਆ ਮੈਨੂੰ
ਫਰਕ ਗੱਭਰੂਆ,
ਤੂੰ ਗੱਭਰੂਆ ਤੈਨੂੰ ਵੇ। ਸਾਰਾ ਦਿਨ ਬੇਲ ਗੰਗੀ ਦੇ ਉਜਾਰੇ।
ਉਹ ਤੂੰ ਕਰਦਾ ਕੀ ਆ ਓਏ?
ਰੇਪ। ਉਹ ਮੇਰਾ ਮਤਲਬ ਰੈਪ ਕਰਦਾ। ਓਕੇ।
ਉਹ ਰੈਪ ਰੂਪ ਤਾਂ ਤੁਸੀਂ ਕਿਹੜਾ ਕਰਦੇ ਹੋ? ਕਰਦੇ ਤਾਂ ਤੁਸੀਂ ਹੋਰ ਕੀ ਕਰਦੇ ਹੋ ਓਏ?
ਰੇਪ ਹੀ ਹੋ। ਤੇਰੀ ਮਾਂ। ਉਹ ਮੇਰਾ ਮਤਲਬ ਤੇਰੀ ਮਾਂ, ਮੇਰੀ ਮਾਂ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦਾ ਅੰਦਰੋਂ। ਓਕੇ।
ਉਹ ਸੇਵਾ ਸੂਵਾ ਤਾਂ ਤੁਸੀਂ ਕਿਹੜੀ ਕਰਦੇ ਹੋ? ਕਰਦੇ ਤਾਂ ਤੁਸੀਂ ਮਾਂ ਬੋਲੀ ਦੀ ਅੱਛਾ, ਕਿਹੜੇ ਗਾਣੇ ਗਾ ਲੈਂਦਾ ਤੂੰ?
ਮਾਂ ਭੈਣੀ ਹੋ। ਮੈਂ ਗੰਦੇ ਜਿਹੇ ਗਾਣੇ ਗਾ ਲੈਂਦਾ।
ਉਹ ਸੁਣਾ ਦੇ ਵੀਰਾ ਬਣ ਕੇ ਇੱਕ।
ਸਾਥੋਂ ਮੈਂ ਲੜ ਗਿਆ ਮੈਨੂੰ
ਫਰਕ ਗੱਭਰੂਆ,
ਤੂੰ ਗੱਭਰੂਆ ਤੈਨੂੰ ਵੇ।